ਕਿਸੇ ਸ਼ਹਿਰ ਦੇ ਰੇਲਵੇ ਸਟੇਸ਼ਨ 'ਤੇ ਇੱਕ ਭਿਖਾਰੀ ਰਹਿੰਦਾ ਸੀ। ਉਹ ਭੀਖ ਮੰਗ ਕੇ ਆਪਦਾ ਢਿੱਡ ਭਰਦਾ ਸੀ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ ਤਾਂ ਇੱਕ ਕੋਟ ਪੈਂਟ ਵਾਲਾ ਆਦਮੀ ਉਸ ਨੂੰ ਦਿਖਿਆ। ਉਹ ਦੇਖਣ ਨੂੰ ਬਹੁਤ ਅਮੀਰ ਲੱਗ ਰਿਹਾ ਸੀ। ਭਿਖਾਰੀ ਨੇ ਸੋਚਿਆ, ਇਸ ਤੋਂ ਭੀਖ ਮੰਗਦਾ ਹਾਂ, ਇਹ ਵਧੀਆ ਪੈਸੇ ਦੇ ਦੇਵੇਗਾ। ਭਿਖਾਰੀ ਉਸ ਤੋਂ ਭੀਖ ਮੰਗਣ ਲੱਗਿਆ ਤਾਂ ਉਸ ਆਦਮੀ ਨੇ ਕਿਹਾ, ਤੂੰ ਹਮੇਸ਼ਾ ਮੰਗਦਾ ਹੀ ਰਹਿਣਾ ਹੈ, ਕਦੇ ਕਿਸੇ ਨੂੰ ਕੁਝ ਦਿੰਦਾ ਵੀ ਹੈ? ਤਾਂ ਭਿਖਾਰੀ ਬੋਲਿਆ, ਮੈਂ ਤਾਂ ਭਿਖਾਰੀ ਹਾਂ, ਮੇਰੀ ਇੰਨੀ ਔਕਾਤ ਕਿੱਥੇ ਵੀ ਮੈਂ ਕਿਸੇ ਨੂੰ ਕੁਝ ਦੇ ਸਕਾਂ। ਕੋਟ ਪੈਂਟ ਵਾਲਾ ਆਦਮੀ ਕਹਿੰਦਾ, ਜੇ ਤੂੰ ਕਿਸੇ ਨੂੰ ਕੁਝ ਦੇ ਨਹੀਂ ਸਕਦਾ ਤਾਂ ਤੇਰਾ ਕਿਸੇ ਤੋਂ ਕੁਝ ਮੰਗਣ ਦਾ ਵੀ ਹੱਕ ਨਹੀਂ। ਮੈਂ ਵਪਾਰੀ ਹਾਂ, ਮੈਂ ਲੈਣ ਦੇਣ 'ਚ ਹੀ ਵਿਸ਼ਵਾਸ ਕਰਦਾ ਹਾਂ। ਜੇਕਰ ਤੂੰ ਮੈਨੂੰ ਕੁਝ ਦੇ ਨਹੀਂ ਸਕਦਾ ਤਾਂ ਮੈਂ ਵੀ ਤੈਨੂੰ ਕੁਝ ਨਹੀਂ ਦੇ ਸਕਦਾ। ਇੰਨਾ ਕਹਿਣ ਤੋਂ ਬਾਅਦ ਉਹ ਆਦਮੀ ਟ੍ਰੇਨ 'ਚ ਬੈਠਿਆ ਤੇ ਚਲਿਆ ਗਿਆ। ਇੱਧਰ ਭਿਖਾਰੀ ਉਸ ਦੀ ਗੱਲ ਬਾਰੇ ਸੋਚਣ ਲੱਗਿਆ। ਉਸ ਆਦਮੀ ਦੀ ਕਹੀ ਹੋਈ ਗੱਲ ਭਿਖਾਰੀ ਦੇ ਮਨ ਦੇ ਵਿੱਚ ਵੜ ਗਈ। ਉਹ ਉਸ ਬਾਰੇ ਹੀ ਸੋਚਣ ਲੱਗਾ। ਉਹ ਸੋਚਣ ਲੱਗਿਆ ਕਿ ਸ਼ਾਇਦ ਮੈਨੂੰ ਇਸ ਕਰਕੇ ਹੀ ਜ਼ਿਆਦਾ ਪੈਸੇ ਨਹੀਂ ਮਿਲਦੇ ਕਿਉਂਕਿ ਮੈਂ ਕਿਸੇ ਨੂੰ ਕੁਝ ਦੇ ਨਹੀਂ ਸਕਦਾ। ਲੇਕਿਨ ਮੈਂ ਤਾਂ ਭਿਖਾਰੀ ਹਾਂ, ਕਿਸੇ ਨੂੰ ਕੁਝ ਦੇਣ ਲਾਇਕ ਵੀ ਨਹੀਂ। ਪਰ ਕਦੋਂ ਤੱਕ ਮੈਂ ਲੋਕਾਂ ਨੂੰ ਬਿਨਾਂ ਕੁਝ ਦਿੱਤੇ ਉਹਨਾਂ ਤੋਂ ਮੰਗਦਾ ਰਹੂੰਗਾ? ਤਾਂ ਭਿਖਾਰੀ ਨੇ ਫੈਸਲਾ ਕੀਤਾ, ਜਦੋਂ ਵੀ ਕੋਈ ਮੈਨੂੰ ਕੁਝ ਦੇਵੇਗਾ ਤਾਂ ਉਸ ਦੇ ਬਦਲੇ 'ਚ ਮੈਂ ਵੀ ਉਸ ਨੂੰ ਕੁਝ ਨਾ ਕੁਝ ਜ਼ਰੂਰ ਦੇਵਾਂਗਾ। ਹੁਣ ਉਸ ਦੇ ਦਿਮਾਗ ਵਿੱਚ ਇਹੀ ਚੱਲ ਰਿਹਾ ਸੀ ਕਿ ਉਹ ਤਾਂ ਭਿਖਾਰੀ ਹੈ, ਉਹ ਕਿਸੇ ਨੂੰ ਕੀ ਦੇ ਸਕਦਾ ਹੈ। ਇਹ ਗੱਲ ਸੋਚਦੇ ਨੂੰ ਉਸ ਨੂੰ ਦੋ ਦਿਨ ਲੰਘ ਗਏ, ਪਰ ਉਸ ਨੂੰ ਇਸ ਦਾ ਕੋਈ ਹੱਲ ਨਹੀਂ ਮਿਲਿਆ। ਪਰ ਤੀਸਰੇ ਦਿਨ ਜਦੋਂ ਉਹ ਬੈਠਾ ਭੀਖ ਮੰਗ ਰਿਹਾ ਸੀ ਤਾਂ ਉਸ ਨੂੰ ਸਟੇਸ਼ਨ ਦੇ ਕੋਲ ਹੀ ਕੁਝ ਫੁੱਲ ਦਿਖਾਈ ਦਿੱਤੇ। ਉਸ ਨੇ ਸੋਚਿਆ, ਕਿਉਂ ਨਾ ਮੈਂ ਭੀਖ ਦੇ ਬਦਲੇ ਲੋਕਾਂ ਨੂੰ ਇਹ ਫੁੱਲ ਦੇ ਦਿਆ ਕਰਾਂ। ਉਸ ਨੂੰ ਇਹ ਵਿਚਾਰ ਬਹੁਤ ਚੰਗਾ ਲੱਗਿਆ। ਉਹ ਖੁਸ਼ ਹੋ ਗਿਆ ਅਤੇ ਉਸ ਨੇ ਬਹੁਤ ਸਾਰੇ ਫੁੱਲ ਤੋੜ ਲਏ। ਹੁਣ ਜਦੋਂ ਵੀ ਕੋਈ ਉਸ ਨੂੰ ਭੀਖ ਦਿੰਦਾ ਸੀ ਤਾਂ ਉਹ ਕੁਝ ਫੁੱਲ ਉਹਨਾਂ ਨੂੰ ਦਿੰਦਾ ਸੀ ਤੇ ਲੋਕ ਵੀ ਖੁਸ਼ ਹੋ ਕੇ ਉਹਨਾਂ ਫੁੱਲਾਂ ਨੂੰ ਆਪਦੇ ਕੋਲ ਰੱਖ ਲੈਂਦੇ। ਹੁਣ ਭਿਖਾਰੀ ਰੋਜ਼ ਫੁੱਲ ਤੋੜਦਾ ਤੇ ਭੀਖ ਦੇ ਬਦਲੇ 'ਚ ਉਹ ਲੋਕਾਂ ਨੂੰ ਫੁੱਲ ਦਿੰਦਾ ਰਹਿੰਦਾ ਸੀ। ਉਸ ਨੂੰ ਭੀਖ ਵੀ ਬਹੁਤ ਜ਼ਿਆਦਾ ਮਿਲਣ ਲੱਗੀ। ਜਦੋਂ ਤੱਕ ਉਸ ਕੋਲੇ ਫੁੱਲ ਰਹਿੰਦੇ ਸੀ, ਉਦੋਂ ਤੱਕ ਲੋਕ ਉਸ ਨੂੰ ਬਹੁਤ ਭੀਖ ਦਿੰਦੇ ਸੀ। ਜਦੋਂ ਬਣਦੇ ਬਣਦੇ ਫੁੱਲ ਮੁੱਕ ਜਾਂਦੇ ਸਨ ਤੇ ਲੋਕ ਉਸ ਨੂੰ ਭੀਖ ਵੀ ਘੱਟ ਹੀ ਦਿੰਦੇ ਸਨ। ਹੁਣ ਰੋਜ਼ ਐਵੇਂ ਹੀ ਚੱਲਦਾ ਸੀ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ ਤਾਂ ਉਸ ਨੂੰ ਦੁਬਾਰਾ ਉਹੀ ਕੋਟ ਪੈਂਟ ਵਾਲਾ ਆਦਮੀ ਦਿਖਿਆ। ਤਾਂ ਉਹ ਭਿਖਾਰੀ ਉਸ ਆਦਮੀ ਕੋਲ ਗਿਆ ਤੇ ਕਹਿੰਦਾ, ਅੱਜ ਮੇਰੇ ਕੋਲ ਤੁਹਾਨੂੰ ਦੇਣ ਲਈ ਇਹ ਫੁੱਲ ਹਨ, ਤੁਸੀਂ ਮੈਨੂੰ ਭੀਖ ਦਿਓ ਤਾਂ ਮੈਂ ਤੁਹਾਨੂੰ ਇਹ ਫੁੱਲ ਦੇਵਾਂਗਾ। ਉਸ ਆਦਮੀ ਨੂੰ ਇਹ ਗੱਲ ਬਹੁਤ ਵਧੀਆ ਲੱਗੀ। ਤਾਂ ਉਸਨੇ ਕਿਹਾ, ਵਾਹ, ਅੱਜ ਤੂੰ ਵੀ ਮੇਰੀ ਤਰ੍ਹਾਂ ਬਿਜ਼ਨਸਮੈਨ ਬਣ ਗਿਆ ਹੈ। ਇੰਨਾ ਕਹਿ ਕੇ ਉਸਨੇ ਭਿਖਾਰੀ ਨੂੰ ਭੀਖ ਦਿੱਤੀ ਤੇ ਫੁੱਲ ਲੈ ਕੇ ਆਪਣੇ ਸਟੇਸ਼ਨ ਤੇ ਉਤਰ ਗਿਆ। ਪਰ ਉਸ ਆਦਮੀ ਦੁਆਰਾ ਗਈ ਕਹੀ ਹੋਈ ਗੱਲ ਭਿਖਾਰੀ ਦੇ ਦਿਲ ਵਿੱਚ ਫੇਰ ਉਤਰ ਗਈ। ਉਹ ਵਾਰ-ਵਾਰ ਸੋਚਣ ਲੱਗਿਆ ਕਿ ਮੈਂ ਭਿਖਾਰੀ ਨਹੀਂ, ਬਿਜ਼ਨਸਮੈਨ ਹਾਂ ਅਤੇ ਬਹੁਤ ਖੁਸ਼ ਹੋਇਆ। ਉਸ ਦੀਆਂ ਅੱਖਾਂ ਚਮਕ ਨਾਲ ਭਰੀਆਂ ਹੋਈਆਂ ਸਨ। ਉਹ ਬਹੁਤ ਖੁਸ਼ ਸੀ। ਉਹਨੂੰ ਲੱਗਿਆ ਕਿ ਉਸ ਦੇ ਹੱਥ ਸਫਲਤਾ ਦੀ ਉਹ ਚਾਬੀ ਲੱਗ ਚੁੱਕੀ ਹੈ, ਹੁਣ ਉਹ ਆਪਦੇ ਜੀਵਨ ਵਿੱਚ ਜ਼ਰੂਰ ਸਫਲ ਹੋ ਸਕਦਾ ਹੈ। ਉਹ ਟ੍ਰੇਨ 'ਚੋਂ ਥੱਲੇ ਉਤਰਿਆ ਤੇ ਬਹੁਤ ਖੁਸ਼ ਹੋ ਕੇ ਅਸਮਾਨ ਵੱਲ ਨੂੰ ਦੇਖ ਕੇ ਕਹਿਣ ਲੱਗਿਆ, ਮੈਂ ਭਿਖਾਰੀ ਨਹੀਂ ਹਾਂ, ਮੈਂ ਬਿਜ਼ਨਸਮੈਨ ਹਾਂ। ਲੋਕਾਂ ਨੂੰ ਲੱਗਿਆ ਕਿ ਇਹ ਭਿਖਾਰੀ ਪਾਗਲ ਹੋ ਗਿਆ ਹੈ ਅਤੇ ਅਗਲੇ ਹੀ ਦਿਨ ਤੋਂ ਉਹ ਭਿਖਾਰੀ ਉਸ ਸਟੇਸ਼ਨ 'ਤੇ ਭੀਖ ਮੰਗਦਾ ਹੋਇਆ ਨਹੀਂ ਦਿਖਿਆ। ਪਰ ਛੇ ਮਹੀਨਿਆਂ ਬਾਅਦ ਕੋਟ ਪੈਂਟ ਪਾਏ ਹੋਏ ਦੋ ਵਿਅਕਤੀ ਇਸ ਸਟੇਸ਼ਨ 'ਤੇ ਆਏ। ਇੱਕ ਵਿਅਕਤੀ ਨੇ ਦੂਸਰੇ ਨਾਲ ਹੱਥ ਮਿਲਾ ਕੇ ਕਿਹਾ, ਤੁਸੀਂ ਮੈਨੂੰ ਪਹਿਚਾਣਿਆ? ਤਾਂ ਦੂਸਰਾ ਵਿਅਕਤੀ ਬੋਲਿਆ, ਨਹੀਂ, ਕਿਉਂਕਿ ਮੇਰੇ ਹਿਸਾਬ ਨਾਲ ਆਪਾਂ ਤਾਂ ਪਹਿਲੀ ਵਾਰ ਹੀ ਮਿਲ ਰਹੇ ਹਾਂ। ਤਾਂ ਪਹਿਲਾ ਵਿਅਕਤੀ ਬੋਲਿਆ, ਨਹੀਂ, ਆਪਾਂ ਪਹਿਲੀ ਵਾਰ ਨਹੀਂ ਬਲਕਿ ਤੀਜੀ ਵਾਰ ਮਿਲ ਰਹੇ ਹਾਂ। ਤਾਂ ਦੂਜਾ ਵਿਅਕਤੀ ਬੋਲਿਆ, ਮੈਨੂੰ ਯਾਦ ਨਹੀਂ, ਪਰ ਆਪਾਂ ਪਹਿਲਾਂ ਦੋ ਵਾਰ ਕਦੋਂ ਮਿਲੇ ਸੀ? ਤਾਂ ਪਹਿਲਾ ਵਿਅਕਤੀ ਬੋਲਿਆ, ਪਹਿਲਾਂ ਵੀ ਆਪਾਂ ਇਸੇ ਸਟੇਸ਼ਨ 'ਤੇ ਮਿਲੇ ਸੀ। ਪਹਿਲੀ ਵਾਰ ਜਦੋਂ ਆਪਾਂ ਮਿਲੇ ਸੀ ਤਾਂ ਤੁਸੀਂ ਮੈਨੂੰ ਦੱਸਿਆ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ, ਮੈਂ ਉਹ ਭਿਖਾਰੀ ਹੀ ਹਾਂ, ਤੇ ਤੁਸੀਂ ਮੈਨੂੰ ਦੂਸਰੀ ਵਾਰ ਦੱਸਿਆ ਸੀ ਵੀ ਮੈਂ ਅਸਲ ਵਿੱਚ ਬਿਜ਼ਨਸਮੈਨ ਹਾਂ, ਭਿਖਾਰੀ ਨਹੀਂ। ਦੂਸਰਾ ਵਿਅਕਤੀ ਮੁਸਕਰਾਇਆ ਤੇ ਕਹਿਣ ਲੱਗਿਆ, ਓ ਯਾਦ ਆਇਆ, ਤੁਸੀਂ ਉਹੀ ਭਿਖਾਰੀ ਹੋ ਜਿਸ ਨੂੰ ਮੈਂ ਇੱਕ ਵਾਰ ਭੀਖ ਦੇਣ ਤੋਂ ਮਨ੍ਹਾ ਕਰ ਦਿੱਤਾ ਸੀ, ਪਰ ਦੂਸਰੀ ਵਾਰ ਮੈਂ ਸੋਥੋਂ ਫੁੱਲ ਲੈਤੇ ਸੀ। ਪਰ ਪੈਂਟ ਕੋਟ ਪਾ ਕੇ ਤੁਸੀਂ ਕਿੱਧਰ ਜਾ ਰਹੇ ਹੋ ਤੇ ਅੱਜ ਕੱਲ੍ਹ ਕੀ ਕਰ ਰਹੇ ਹੋ? ਤਾਂ ਪਹਿਲਾ ਵਿਅਕਤੀ ਬੋਲਿਆ, ਹਾਂ, ਮੈਂ ਉਹੀ ਭਿਖਾਰੀ ਹਾਂ, ਪਰ ਅੱਜ ਕੱਲ੍ਹ ਮੈਂ ਫੁੱਲਾਂ ਦਾ ਬਹੁਤ ਵੱਡਾ ਵਪਾਰੀ ਹਾਂ ਤੇ ਇਹੀ ਵਪਾਰ ਦੇ ਕੰਮ ਵਿੱਚ ਦੂਸਰੇ ਸ਼ਹਿਰ ਜਾ ਰਿਹਾ ਹਾਂ। ਉਸ ਦਿਨ ਤੋਂ ਬਾਅਦ ਮੈਨੂੰ ਬਹੁਤ ਭੀਖ ਮਿਲਣ ਲੱਗ ਗਈ, ਪਰ ਮੈਂ ਸਮਝ ਗਿਆ ਲੋਕ ਮੈਨੂੰ ਭੀਖ ਨਹੀਂ ਦੇ ਰਹੇ ਬਲਕਿ ਮੇਰੇ ਫੁੱਲ ਖਰੀਦ ਰਹੇ ਹਨ, ਕਿਉਂਕਿ ਇੰਨੇ ਸਸਤੇ ਫੁੱਲ ਉਹਨਾਂ ਨੂੰ ਕਿੱਥੋਂ ਮਿਲਣੇ ਸੀ। ਲੋਕ ਤਾਂ ਮੈਨੂੰ ਵਪਾਰੀ ਹੀ ਸਮਝਦੇ ਸਨ, ਪਰ ਮੈਂ ਆਪਦੇ ਆਪ ਨੂੰ ਭਿਖਾਰੀ ਸਮਝਦਾ ਸੀ। ਉਸ ਦਿਨ ਤੁਸੀਂ ਮੈਨੂੰ ਇਹ ਯਾਦ ਕਰਾਇਆ ਕਿ ਮੈਂ ਭਿਖਾਰੀ ਨਹੀਂ ਹਾਂ, ਇੱਕ ਬਿਜ਼ਨਸਮੈਨ ਹਾਂ। ਤਾਂ ਮੈਂ ਜੋ ਫੁੱਲ ਵੇਚਦਾ ਸੀ ਉਹਨਾਂ ਦੇ ਪੈਸੇ ਇਕੱਠੇ ਕੀਤੇ ਤੇ ਹੋਰ ਫੁੱਲ ਲੈ ਆਇਆ। ਇਸੇ ਤਰ੍ਹਾਂ ਕਰਦੇ ਕਰਦੇ ਹੀ ਅੱਜ ਮੈਂ ਸ਼ਹਿਰ ਦਾ ਸਭ ਤੋਂ ਵੱਡਾ ਫੁੱਲਾਂ ਦਾ ਵਪਾਰੀ ਬਣ ਗਿਆ। ਦੋਨੇ ਵਿਅਕਤੀ ਹੁਣ ਖੁਸ਼ ਸੀ ਤੇ ਸਟੇਸ਼ਨ ਆਉਣ 'ਤੇ ਇਕੱਠੇ ਉਤਰੇ ਤੇ ਗੱਲਾਂ ਕਰਦੇ ਕਰਦੇ ਚਲੇ ਗਏ। ਇਹ ਕਹਾਣੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜੇ ਅਸੀਂ ਆਪਦੀ ਸੋਚ ਬਦਲਾਂਗੇ ਤਾਂ ਬਹੁਤ ਕੁਝ ਬਦਲ ਸਕਦਾ ਹੈ। ਜੇਕਰ ਅਸੀਂ ਆਪਦੇ ਆਪ ਨੂੰ ਛੋਟਾ ਹੀ ਸਮਝਾਂਗੇ ਤਾਂ ਹਮੇਸ਼ਾ ਛੋਟੇ ਹੀ ਬਣ ਕੇ ਰਹਾਂਗੇ। ਵੱਡਾ ਬਣਨ ਲਈ ਸਾਡੀ ਸੋਚ ਹੀ ਬਦਲਣੀ ਹੋਵੇਗੀ।
ਅਤੇ ਖੁਦ ਦੇ ਬਾਰੇ 'ਚ ਵੱਡਾ ਸੋਚਣਾ ਹੋਊਗਾ। ਕਹਾਣੀ ਦਾ ਸਾਰ ਇਹ ਹੀ ਹੈ ਕਿ ਸਫਲਤਾ ਤੁਹਾਡੇ ਵਿੱਚ ਹੀ ਸਮਾਈ ਹੋਈ ਹੈ। ਆਪਦੀ ਸੋਚ ਨੂੰ ਵੱਡਾ ਬਣਾਓ ਤੇ ਆਪਦੇ ਆਪ ਨੂੰ ਵੱਡਾ ਹੀ ਸਮਝੋ, ਤਾਂ ਸਫਲਤਾ ਜ਼ਰੂਰ ਇੱਕ ਦਿਨ ਮਿਲੇਗੀ। ਧੰਨਵਾਦ।